ਦਰਸ਼ਨ ਕਰ ਰਹੇ ਹੋ ਡੇਢ ਸੌ ਸਾਲ ਪੁਰਾਤਨ ਚੰਡੋਵਾ ਸਾਹਿਬ ਦੇ, ਜੋ ਮੋਰ ਦੇ ਖੰਭਾਂ ਦੇ ਧਾਗੇ ਦੇ ਨਾਲ ਤਿਆਰ ਹੋਇਆ। ਸੰਗਤ ਜੀ ਦਰਸ਼ਨ ਕਰੋ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੱਥੀਂ ਲਿਖੇ ਹੁਕਮਨਾਮਾ ਸਾਹਿਬ ਤੇ ਨਾਲ ਹੀ ਦਰਸ਼ਨ ਕਰਾਵਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਰੀ ਕੀਤੇ ਹੁਕਮਨਾਮਾ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਬਿਲਕੁਲ ਇਗਨੋਰ ਨਾ ਕਰਿਓ ਤੇ ਨਾਲ ਦੀ ਨਾਲ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਉਸ ਖਜ਼ਾਨੇ ਦੇ ਦਰਸ਼ਨ ਕਰਾਉਣ ਵਾਸਤੇ ਜਾ ਰਹੇ ਹਾਂ ਜੋ ਬਹੁਤ ਜ਼ਿਆਦਾ ਪੁਰਾਤਨ ਆ। ਸੰਗਤ ਜੀ, ਨਾਲ ਹੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੱਥੀਂ ਲਿਖੇ ਹੁਕਮਨਾਮਾ ਸਾਹਿਬ ਦੇ। ਇੱਕ ਵਾਰੀ ਦਰਸ਼ਨ ਵੀ ਕਰਵਾ ਦਿੱਤੇ ਜਾਣ। ਪੁਰਾਤਨ ਚੀਜ਼ਾਂ ਦੇ ਆਪ ਜੀ ਨੂੰ ਦਰਸ਼ਨਦਾਰੇ ਕਰਾਉਣ ਜਾ ਰਹੇ ਹਾਂ। ਤੇ ਸੰਗਤ ਜੀ, ਆਹ ਚੰਦੋਆ ਸਾਹਿਬ ਆ, ਇਹ ਕਿੰਨੇ ਸੌ ਸਾਲ ਪੁਰਾਣਾ ਜੀ?
ਇਹ ਡੇਢ ਸੌ ਤੋਂ ਦੋ ਸੌ ਸਾਲ ਪਹਿਲਾਂ ਬਣਿਆ ਹੈ ਜੀ।
ਡੇਢ ਦੋ ਸੌ ਸਾਲ ਪੁਰਾਣਾ ਪੁਰਾਤਨ ਚੰਦੋਆ ਸਾਹਿਬ ਆ। ਤੇ ਇਸ ਦੇ ਜਿਹੜੀ ਆ ਇਹ ਜਿਹੜੇ ਨਿਸ਼ਾਨ ਲੱਗੇ, ਇਹ ਕਿਹੜੀ ਚੀਜ਼ ਦੇ ਆ?
ਇਹ ਜੀ ਬਹੁਤ ਕੱਪੜਾ ਜੋ ਹੈ ਨਾ ਬਹੁਤ ਬਿਰਧ ਹੋ ਚੁੱਕਿਆ ਹੈ, ਹੋ ਸਕਦਾ।
ਓਕੇ, ਇਹ ਕਿਹੜੀ ਕਿਹੜੀ ਚੀਜ਼ ਦਾ ਬਣਿਆ ਹੋਇਆ? ਪਿੱਛੇ ਅ, ਦਰਸ਼ਨ ਕਰਾ ਦਿਓ ਸੰਗਤਾਂ ਨੂੰ ਵੀ ਨਾਲ।
ਹਾਂਜੀ ਵਾਹਿਗੁਰੂ ਜੀ, ਇਹ ਜਿਹੜਾ
ਮੈਂ ਅ, ਵੀਰ ਨੂੰ ਕਹੂੰਗਾ ਕੈਮਰਾਮੈਨ ਥੋੜਾ ਲਾਗੇ ਆ ਕੇ ਦਰਸ਼ਨ ਜਿਹੜੇ ਉਹ ਕਰਵਾਏ ਜਾਣ। ਆ ਸੰਗਤ ਜੀ ਦਰਸ਼ਨ ਕਰੋ ਤੇ ਨਾਲ ਦੇ ਨਾਲ ਸਿੰਘ ਸਾਹਿਬ ਆਪ ਜੀ ਨੂੰ ਦੱਸਣਗੇ ਇਹ ਤੇ ਕਿੱਦਾਂ ਬਣਿਆ ਹੋਇਆ।
ਇਹ ਵਾਹਿਗੁਰੂ ਜੀ, ਇਹ ਜਿਹੜਾ ਚੰਦੋਵਾ ਸਾਹਿਬ ਹੈ, ਇਹ ਮੋਰ ਦੇ ਪੰਖ ਦੇ ਧਾਗੇ ਦਾ ਬਣਿਆ ਹੋਇਆ ਹੈ ਔਰ ਇਹ ਸੁਨਹਿਰੀ ਤਿੱਲਾ ਹੈ ਔਰ ਇਹ ਅੱਜ ਤੱਕ ਜਿਸ ਕਾਲਾ ਜਿਹੜਾ ਹੈ ਨਹੀਂ ਪਿਆ ਹੈ, ਉਸੇ ਤਰ੍ਹਾਂ ਸੁਨਹਿਰੀ ਦਾ ਸੁਨਹਿਰੀ ਹੈ ਔਰ ਡੇਢ ਸੌ ਸਾਲ ਤੋਂ ਉੱਪਰ ਦਾ ਸਮਾਂ ਜੋ ਹੈ ਇਹਨੂੰ ਹੋ ਚੁੱਕਿਆ ਹੈ।
ਵਾਹਿਗੁਰੂ ਵਾਹਿਗੁਰੂ
ਔਰ ਪੁਰਾਤਨ ਸਮਿਆਂ ਦੇ ਵਿੱਚ ਜੋ ਸਾਡੇ ਬਜ਼ੁਰਗ ਸਨ ਭਾਈ ਲਾਲ ਸਿੰਘ ਜੀ, ਭਾਈ ਲਾਲ ਸਿੰਘ ਵਾਲੀ ਧਰਮਸ਼ਾਲਾ ਗੁਜਰਾਤ 'ਚ ਸੀ, ਉੱਥੇ ਇਹ ਗੁਰੂ ਮਹਾਰਾਜ ਦੇ ਸਰੂਪ ਦੇ ਨਾਲ ਇਹਨਾਂ ਕੀਮਤੀ ਚੰਦੋਵਾ ਉਸ ਵਕਤ ਘੱਲਿਆ ਕਰਦੇ ਸਨ।
ਜੀ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਸੰਗਤ ਜੀ, ਹੁਣ ਆਪ ਜੀ ਨੂੰ ਉਹ ਮਹਾਨ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਆ। ਕਿੰਨੇ ਹਜ਼ਾਰ ਬੁੱਕ, ਕਿੰਨੀਆਂ ਬੁੱਕਾਂ ਛਾਪੀਆਂ ਵਾਹਿਗੁਰੂ ਜੀ, ਜਿਹੜੀਆਂ ਹੁਣ ਛਾਪੀਆਂ ਗਈਆਂ ਬੁੱਕਾਂ? ਸਰਦਾਰ ਜੋਸਨ ਸਾਹਿਬ ਜੋ ਕਿ ਅਮਰੀਕਾ ਤੋਂ ਆਏ ਨੇ, ਆਪ ਜੀ ਬਾਰੇ ਥੋੜਾ ਲਾਗੇ ਹੋ ਕੇ ਭਾਈ ਦੱਸਿਓ। ਆਪ ਜੀ ਦਾ ਸ਼ੁਭ ਨਾਮ ਵਾਹਿਗੁਰੂ ਜੀ?
ਹਾਂਜੀ, ਦਾਸ ਨੂੰ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਕਹਿੰਦੇ ਹਨ।
ਵਾਹਿਗੁਰੂ
ਅੰਮ੍ਰਿਤਸਰ ਦਾ ਜੰਮਪਲ ਹੈ, ਤਕਰੀਬਨ ਪਿਛਲੇ ਪੱਚੀ ਛੱਬੀ ਸਾਲ ਤੋਂ ਅਮਰੀਕਾ 'ਚ ਹਾਂ।
ਵਾਹਿਗੁਰੂ।
ਹੁਣ ਤੱਕ ਤੇਰਾਂ ਕਿਤਾਬਾਂ ਲਿਖ ਚੁੱਕਾ ਹਾਂ। ਜਿੱਦਾਂ ਸਾਰਾਗੜ੍ਹੀ ਬਾਰੇ ਸਭ ਨੂੰ ਹੀ ਪਤਾ ਹੈ, ਸਾਰਾਗੜ੍ਹੀ ਜਿਹੜੀ ਕੇਸਰੀ ਫਿਲਮ ਵੀ ਮੇਰੀ ਬੁੱਕ ਤੇ ਹੀ ਬੇਸਡ ਹੈਗੀ ਸੀ।
ਬੋਲੇ ਸੋ ਨਿਹਾਲ।
ਇਹ ਤੇਰ੍ਹਵੀਂ ਕਿਤਾਬ ਹੈ ਜੋ ਕਿ ਚਾਂਦਨੀ ਚੌਂਕ ਦੇ ਸ਼ਹੀਦ ਇਸ ਦਾ ਟਾਈਟਲ ਹੈ।
ਦੇਖੋ ਜੀ, ਚਾਂਦਨੀ ਚੌਂਕ ਦੇ ਸ਼ਹੀਦ ਇਸ ਦਾ ਟਾਈਟਲ ਦਿੱਤਾ ਗਿਆ ਆ। ਤੇ ਆਪ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਹੋਰ ਬਥੇਰਾ ਕੁਝ ਦੇਖਦੇ ਆ, ਨੈਟਾਂ ਨੈਟਾਂ ਦੇ ਉੱਪਰ ਦੇਖਦੇ ਆ, ਨਾਲੇ ਅੱਖਾਂ ਤੇ ਇਸ ਚੀਜ਼ ਦਾ ਮਾੜਾ ਅਸਰ ਪੈਂਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਬੁੱਕਾਂ ਆ ਜਿਨ੍ਹਾਂ ਤੇ ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ ਹੋਈ ਹੈ, ਇਹੋ ਜਿਹੀਆਂ ਬੁੱਕਾਂ ਨੇ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਪੜ੍ਹੀਆਂ ਜਾਣ। ਤੇ ਆਓ ਸੰਗਤ ਜੀ, ਹੁਣ ਆਪ ਜੀ ਨੂੰ ਉਹਨਾਂ ਪਰਿਵਾਰਾਂ ਦੇ ਨਾਲ ਮਿਲਾਉਣੇ ਆ ਜੋ ਭਾਈ ਮਤੀ ਦਾਸ ਜੀ ਦੇ ਪਰਿਵਾਰ।
ਭਾਈ ਮਤੀ ਦਾਸ ਜੋ ਚਾਂਦਨੀ ਚੌਕ ਤੇ ਸ਼ਹੀਦ ਹੋਏ ਸਾਹਿਬ ਦੇ ਨਾਲ।
ਹਾਂ, ਆਓ ਸੰਗਤ ਜੀ, ਹੁਣ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਇੱਥੋਂ ਦਾ ਜਿਹੜਾ ਖਜ਼ਾਨਾ ਆ ਇਹਦੇ ਬਾਰੇ ਆਪ ਜੀ ਨਾਲ ਦੱਸਦੇ ਹਾਂ ਕੀ ਗੱਲਬਾਤ ਆ ਤੇ ਅੱਜ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਰ ਨੇ ਜਿਹੜੀਆਂ ਆਪ ਜੀ ਦਰਸ਼ਨ ਕਰਾਉਣ ਜਾ ਰਹੇ ਹੋ, ਤੇ ਨਾਲ ਦੇ ਨਾਲ ਦੱਸ ਦਿਓ ਜੀ।
ਵਾਹਿਗੁਰੂ ਜੀ, ਦਾਸ ਚਰਨਜੀਤ ਸਿੰਘ ਪਰਿਵਾਰ ਭਾਈ ਮਤੀ ਦਾਸ ਵੰਸ਼ਜ ਬਾਬਾ ਪਰਾਗਾ ਜੀ, ਔਰ ਬਾਬਾ ਪਰਾਗਾ ਜੀ ਤੋਂ ਬਾਅਦ ਦਾਸ ਤੇਰ੍ਹਵੀਂ ਪੀੜ੍ਹੀ 'ਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਪਰਿਵਾਰ ਦੀ ਨੌਵੀਂ ਪੀੜ੍ਹੀ ਚੱਲਦੀ ਹੈ ਜੀ। ਦਾਸ ਦੇ ਪਰਿਵਾਰ ਕੋਲ ਕੁਝ ਪੁਰਾਤਨ ਚੀਜ਼ਾਂ ਜੋ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆ ਰਹੀਆਂ ਸਨ, ਜਿਸ ਦੇ ਵਿੱਚ ਪੰਜ ਹੁਕਮਨਾਮੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਉਹਨਾਂ ਦੇ ਸਮੇਂ ਖਜ਼ਾਨਚੀ ਰਹੇ ਭਾਈ ਧਰਮਚੰਦ ਉਹਨਾਂ ਨੂੰ ਲਿਖੇ ਸਨ, ਉਹ ਬਚਨ ਜੋ ਹੈ ਗੁਰੂ ਸਾਹਿਬ ਦੇ ਅੱਜ ਵੀ ਪਰਿਵਾਰ ਕੋਲ ਮੌਜੂਦ ਨੇ। ਦੋ ਹੁਕਮਨਾਮੇ ਜੋ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਸਨ, ਉਹ ਵੀ ਪਰਿਵਾਰ ਕੋਲ ਮੌਜੂਦ ਨੇ। ਔਰ ਇਸ ਕੁਲ ਦਾ ਇੱਕ ਸ਼ਜਰਾ ਜੋ ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਜਿਸ ਵਕਤ ਦਰਬਾਰ ਦਰਗਾਹ ਮਲ ਜੀ ਉਹਨਾਂ ਦੀ ਸੇਵਾ ਸਨ ਤੇ ਤਕਰੀਬਨ ਅਠਾਰਾਂ ਸੌ ਪਚੱਤਰ ਤੱਕ ਦੀ ਉਹ ਪੀੜ੍ਹੀ ਜਿਹੜੀ ਹੈ ਇਸ ਦੇ ਵਿੱਚ ਅੰਕਿਤ ਹੈ। ਸੋ ਇਹ ਇਸ ਕੁਲ ਦਾ ਬਹੁਤ ਇਤਿਹਾਸਿਕ ਇੱਕ ਦਸਤਾਵੇਜ਼ ਹੈ, ਜਿਸ ਦੇ ਵਿੱਚ ਇੱਕ ਐਗਜ਼ੈਕਟ ਪੀੜ੍ਹੀ ਜੋ ਹੈ ਇਸ ਪਰਿਵਾਰ ਦੀ
ਬੋਲੀ ਜੋ ਬੋਲੀ ਜੋ।
ਲਿਪੀਬੱਧ ਕੀਤੀ ਹੋਈ ਹੈ। ਔਰ ਇਸ ਤੋਂ ਇਲਾਵਾ ਜੋ ਹੈ ਇੱਕ ਅੰਮ੍ਰਿਤਸਰ ਕੋਰਟ ਦੀ ਕਾਪੀ ਜੋ ਹੈ ਪਰਿਵਾਰ ਕੋਲ ਮੌਜੂਦ ਹੈ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਪਰਿਵਾਰ ਦੇ ਵਿੱਚ ਸਾਡੇ ਦਾਦਾ ਜੀ ਤੱਕ ਜੋ ਹੈ ਮਹਾਰਾਜਾ ਰਣਜੀਤ ਸਿੰਘ ਤੋਂ ਸਮੇਂ ਤੋਂ ਲੈ ਕੇ ਸਾਡੇ ਦਾਦਾ ਜੀ ਤੱਕ ਦਰਬਾਰ ਸਾਹਿਬ, ਚੌਕ ਦਰਬਾਰ ਸਾਹਿਬ ਜਿਸ ਦਾ ਉਸ ਵਕਤ ਦਾ ਜ਼ਿਕਰ ਹੈ, ਇੱਕ ਸੌ ਦੋ ਸਾਲ ਪੁਰਾਣੀ ਕਾਪੀ ਹੈ।
ਇਹ ਉਸ ਸਮੇਂ ਦੀ ਟਿਕਟ ਵੀ ਲੱਗੀ ਹੋਈ ਉੱਪਰ ਨਾ,
ਉਸ ਸਮੇਂ ਦੀ ਪੱਚੀ ਪੈਸੇ ਦੀ ਟਿਕਟ ਲੱਗੀ ਹੋਈ ਹੈ ਵੀ ਸੌ ਰੁਪਏ ਵਿਸਾਖੀ ਔਰ ਸੌ ਰੁਪਏ ਦੀਵਾਲੀ ਤੇ ਪਰਿਵਾਰ ਨੂੰ ਮਿਲਿਆ ਕਰਦੇ ਸਨ।
ਵਾਹਿਗੁਰੂ।
ਅੱਗੇ ਚੱਲ ਕੇ ਜਦੋਂ ਸਾਡੇ ਦਾਦਾ ਜੀ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਲੱਗ ਗਈ ਸੀ, ਤਾਂ ਜੋ ਫਿਰ ਉਹਨਾਂ ਨੇ ਦਰਬਾਰ ਸਾਹਿਬ ਚਿੱਠੀ ਲਿਖ ਕੇ ਕਿਹਾ ਸੀ ਕਿ ਸਾਨੂੰ ਹੁਣ ਨੌਕਰੀ ਲੱਗ ਗਈ ਹੈ ਤੇ ਇਹ ਸੇਵਾਵਾਂ ਜੋ ਨੇ ਦਰਬਾਰ ਸਾਹਿਬ ਲੰਗਰਾਂ ਦੇ ਵਿੱਚ ਪਾ ਦਿੱਤੀਆਂ ਜਾਣ। ਇਹ ਸੌ ਵਾਹਿਗੁਰੂ ਜੀ, ਇਹ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਜੋ ਹੈ ਅਠਾਰਾਂ ਸੌ ਸੱਤ ਵਿੱਚ ਜਾਰੀ ਹੋਇਆ ਹੈ, ਜਿਹਦੀ ਸੰਮਤ ਜੋ ਹੈ ਅਠਾਰਾਂ ਸੌ ਚੌਂਸਠ ਬਣਦੀ ਹੈ ਜੀ।
ਇਹ ਇਸ ਦੇ ਬਾਰੇ ਵੀ ਦੱਸਤਾ ਜਾਵੇ ਜੀ।
ਇਸ ਇਹਨਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਪਰਿਵਾਰ ਨੂੰ ਪਾਕਿਸਤਾਨ ਦੇ ਜ਼ਿਲ੍ਹਾ ਗੁਜਰਾਤ ਦੇ ਵਿੱਚ ਜਾਗੀਰਾਂ ਲਾਈਆਂ ਗਈਆਂ ਸਨ।
ਵਾਹਿਗੁਰੂ। ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਜਿਹੜੇ ਸੀਗੇ।
ਆਹ ਦੂਸਰਾ ਉਹ ਹੁਕਮਨਾਮਾ ਸਾਹਿਬ ਹੈ ਜੀ ਜੋ ਅਕਾਲ ਤਖਤ ਸਾਹਿਬ ਤੋਂ ਇਹ ਵੀ ਅਠਾਰਾਂ ਸੌ ਸੱਤ ਵਿੱਚ ਜਾਰੀ ਹੋਇਆ ਹੈ ਜੀ।
ਵਾਹਿਗੁਰੂ। ਲਓ ਸੰਗਤ ਜੀ, ਕਰੀਓ ਦਰਸ਼ਨ ਤੇ ਨਾਲ ਦੀ ਨਾਲ ਸ਼ੇਅਰ ਕਰਿਓ ਸੰਗਤ ਜੀ। ਬਹੁਤ ਹੀ ਵੱਡਾ ਖਜ਼ਾਨਾ ਆ ਜਿਹੜਾ ਆਪ ਜੀ ਨੂੰ ਦਰਸ਼ਨ ਦਾਰੇ ਜਿਹੜੇ ਉਹ ਕਰਵਾ ਰਹੇ ਆ। ਤੇ ਇਸ ਤੋਂ ਬਾਅਦ ਆਪ ਜੀ ਨੂੰ ਦਰਸ਼ਨ ਕਰਵਾਉਣ ਜਾ ਰਹੇ ਆ। ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਨੇ।
ਨਹੀਂ ਵਾਹਿਗੁਰੂ ਸਾਹਿਬ, ਗੁਰੂ ਸਾਹਿਬ ਨੇ ਜੋ ਬਚਨ ਕੀਤੇ ਸੀ ਭਾਈ ਧਰਮਚੰਦ ਨੂੰ, ਦਾਸ ਇਹਨਾਂ ਵਿੱਚੋਂ ਇੱਕ ਹੁਕਮਨਾਮਾ ਸੋ ਜੋ ਹੈ ਆਪ ਜੀ ਨੂੰ ਪੜ੍ਹ ਕੇ ਸੁਣਾ ਦਿੰਦਾ ਹੈ।
ਜੀ।
ਗੁਰੂ ਸਾਹਿਬ ਨੇ ਸੰਨ ਸਤਾਰਾਂ ਸੌ ਤਿੰਨ ਦੇ ਵਿੱਚ ਇਹਨਾਂ ਦੀ ਸ਼ਹਾਦਤ ਹੋਈ ਸੀ ਭਾਈ ਧਰਮਚੰਦ ਦੀ। ਉਸ ਵਕਤ ਗੁਰੂ ਸਾਹਿਬ ਨੇ ਬਚਨ ਕੀਤੇ ਸਨ, ਲਿਖਾਰੀ ਨੇ ਉਹਨਾਂ ਨੇ ਲਿਖੇ ਸਨ, ਸਤਿਗੁਰੂ ਜੀ ਸ੍ਰੀ ਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਸਭ ਦੇਸ਼ ਕੀ ਗੁਰੂ ਰੱਖੇਗਾ, ਸੰਗਤ ਗੁਰੂ ਗੁਰੂ ਜਪਣਾ ਜਨਮ ਸਵਰੇਗਾ, ਸੰਗਤ ਦਾ ਭਲਾ ਹੋਵੀ, ਧਰਮਚੰਦ ਛਿੱਬਰ ਕਾਮਦਾਰ ਗੁਰੂ ਕੇ ਘਰਵਾ, ਸੋ ਕੰਮ ਆਇਆ ਥਾਂ ਲੱਗਾ, ਤਿਸ ਦੇ ਉੱਪਰ ਖੁਸ਼ੀ ਹੋਵੀ, ਜੋ ਕੋਈ ਸਿੱਖ ਪੂਤ ਗੁਰਬਖਸ਼ ਸਿੰਘ ਬ੍ਰਾਹਮਣ ਨੂੰ ਦੇਗ ਸੋ ਗੁਰੂ ਕੇ ਲੰਗਰ ਪਾਵੇਗਾ। ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਧਰਮਚੰਦ ਦੇ ਪੁੱਤ ਪੋਤਰੇ ਦੀ ਟਹਿਲ ਕਰਨੀ, ਸੰਗਤ ਕੀ ਗੁਰੂ ਬੋਹੜੀ ਕਰੇਗਾ, ਸੰਗਤ ਨਿਹਾਲ ਹੋਗੀ, ਸੰਗਤ ਉੱਪਰ ਮੇਰੀ ਖੁਸ਼ੀ ਹੈ, ਸੰਗਤ ਮੇਰਾ ਖਾਲਸਾ ਹੈ। ਸੰਮਤ ਸਤਾਰਾਂ ਸੌ ਸੱਠ ਅੱਸੂ ਗਿਆਰ੍ਹਵੀਂ ਸਤਰਾਂ ਤੇਰਾਂ ਦਾ ਲਿਖਿਆ ਹੋਇਆ ਇਹ ਹੁਕਮਨਾਮਾ ਸਾਹਿਬ ਹੈ ਜੀ।
ਬੋਲੇ ਸੋ ਨਿਹਾਲ।
ਤੇ ਅੱਜ ਆਪ ਜੀ ਨੂੰ ਦਰਸ਼ਨਦਾਰੇ ਕਰਵਾਏ ਹਨ ਪੁਰਾਤਨ ਚੀਜ਼ਾਂ ਦੇ। ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਆਪ ਜੀ ਦਾ ਸ਼ੁਭ ਨਾਮ ਵਾਹਿਗੁਰੂ ਜੀ?
ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਬਾਬਾ ਪਰਾਗਾ ਜੀ।
ਆਪ ਜੀ ਵਾਹਿਗੁਰੂ?
ਭਾਈ ਹਰਿੰਦਰ ਸਿੰਘ ਜੀ। ਤੇ ਆਪਾਂ ਉੱਥੇ ਬਿਲਾਸਪੁਰ ਦੇ ਵਿੱਚ ਭਾਈ ਮਤੀ ਦਾਸ ਨਿਵਾਸ ਬਣਾਇਆ ਹੈ, ਜੋ ਕਿ ਦੂਰ ਦੂਰ ਤੋਂ ਸੰਗਤਾਂ ਇਹ ਨਿਸ਼ਾਨੀਆਂ ਦੇ ਦਰਸ਼ਨ ਕਰਨ ਆਉਂਦੀਆਂ ਨੇ। ਆਪ ਸਭ ਸੰਗਤ ਵੀ ਉਸ ਥਾਂ ਤੇ ਇਹ ਨਿਸ਼ਾਨੀਆਂ ਦੇ ਦਰਸ਼ਨ ਕਰਨ ਆ ਸਕਦੇ ਹੋ ਜੀ।
ਵਾਹਿਗੁਰੂ।
ਫੇਸਬੁੱਕ ਦੇ
ਆਪ ਜੀ ਵਾਹਿਗੁਰੂ ਜੀ, ਸ਼ੁਭ ਨਾਮ ਦੱਸ ਦਿਓ ਸੰਗਤਾਂ ਨੂੰ।
ਹਾਂਜੀ, ਸਰਦਾਰ ਗੁਰਿੰਦਰਪਾਲ ਸਿੰਘ ਜੋਤ ਸਿੰਘ ਜੀ।
ਸਰਦਾਰ ਗੁਰਿੰਦਰਪਾਲ ਸਿੰਘ ਜੀ, ਆਪ ਜੀ ਦੇ ਮਨ 'ਚ ਕਿੱਦਾਂ ਇਦਾਂ ਦੀਆਂ ਚੀਜ਼ਾਂ ਆਈਆਂ ਵੀ ਮੈਂ ਸਿੱਖੀ ਦੇ ਪ੍ਰਤੀ ਜਿਹੜਾ ਇਤਿਹਾਸ ਆ ਉਸ ਦੀ ਖੋਜ ਕੀਤੀ ਜਾਵੇ, ਇਹ ਇਹਨਾਂ ਦੀ ਕਿਤਾਬਾਂ ਜਿਹੜੀਆਂ ਉਹ ਛਾਪੀਆਂ ਜਾਣ, ਕਿੱਦਾਂ ਮਨ ਦੇ ਵਿੱਚ ਇਹ ਚੀਜ਼ਾਂ ਆਈਆਂ?
ਇਹ ਬਚਪਨ ਤੋਂ ਹੀ ਇਸ ਤਰ੍ਹਾਂ, ਮੇਰਾ ਨੌਵੀਂ ਕਲਾਸ ਮੈਂ ਪਹਿਲੀ ਕਿਤਾਬ ਲਿਖ ਦਿੱਤੀ ਸੀ ਭਾਈ ਜੋਗਾ ਸਿੰਘ ਜੀ ਪੇਸ਼ਾਵਰ ਦੇ ਉੱਪਰ, ਤੇ ਭਗਤ ਪੂਰਨ ਸਿੰਘ ਜੀ ਨਾਲ ਪੁਰਾਣੇ ਸਮੇਂ ਤੋਂ ਦੋਸਤੀ ਚਲੀ ਆ ਰਹੀ ਸੀ, ਉਹਨਾਂ ਦੀ ਗਾਈਡੈਂਸ ਕਰਕੇ ਹੁਣ ਤੱਕ ਤੇਰਾਂ ਕਿਤਾਬਾਂ ਲਿਖ ਚੁੱਕੇ ਹਾਂ।
ਵਾਹਿਗੁਰੂ, ਵਾਹਿਗੁਰੂ। ਬੋਲੇ ਸੋ ਨਿਹਾਲ।
ਇਹ ਸਾਰਾਗੜ੍ਹੀ ਦਾ ਸਾਰਾ ਇਤਿਹਾਸ ਸੰਭਾਲਣ ਤੋਂ ਬਿਨਾਂ ਸ੍ਰੀ ਹੇਮਕੁੰਟ ਸਾਹਿਬ ਸੱਤਾਂ ਚੋਟੀਆਂ ਦੀ ਸੇਵਾ ਵੀ ਸਤਾਨਵੇਂ ਤੱਕ ਮੈਂ ਕਰਦਾ ਰਿਹਾ, ਅਠਾਸੀ ਤੋਂ ਲੈ ਕੇ।
ਵਾਹਿਗੁਰੂ।
ਤੇ ਭਾਈ ਮਰਦਾਨਾ ਜੀ ਦੇ ਪਰਿਵਾਰ ਦੀ ਅਠਾਰ੍ਹਵੀਂ ਪੀੜ੍ਹੀ ਦੀ ਸੇਵਾ ਵੀ ਦਾਸ ਕੋਲ ਹੀ ਹੈਗੀ, ਤੇ ਅਸੀਂ ਸਾਰੇ ਰਲ ਮਿਲ ਕੇ ਕਾਰਜ ਕਰਦੇ ਹਾਂ।
ਵਾਹਿਗੁਰੂ ਵਾਹਿਗੁਰੂ। ਤੇ ਵਾਹਿਗੁਰੂ ਜੀ, ਹੁਣ ਆਪ ਜੀ ਨੂੰ ਕੁਝ ਆਪਣੇ ਬਾਰੇ ਵੀ ਦੱਸਣਾ ਮੈਂ ਚਾਹਣਾ ਆ ਤੇ ਕੁਝ ਕੈਮਰੇ ਦੇ ਵਿੱਚ ਸੀਨ ਪਲ ਜਿਹੜੇ ਉਹ ਕੈਦ ਕੀਤੇ ਜਾਣ।
ਜੀ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਦਾਸ ਪਿਛਲੇ ਉੱਨੀ ਸਾਲ ਤੋਂ ਦਸਤਾਰ ਦੀ ਸੇਵਾ ਨਿਭਾ ਰਿਹਾ ਜੀ।
ਹੂੰ ਹੂੰ ਬਹੁਤ ਵਧੀਆ।
ਦਸਤਾਰ ਸਿਖਾਉਣ ਦੀ ਸੇਵਾ ਨਿਭਾ ਰਹੇ ਹਾਂ, ਜਿਹਦੇ ਵਿੱਚ ਹੁਣ ਤੱਕ ਬੱਤੀ ਦੇਸ਼ਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਗਾਏ ਨੇ, ਯੂਰਪ ਦੀਆਂ ਸਾਰੀਆਂ ਕੰਟਰੀਆਂ ਦੇ ਵਿੱਚ, ਨਿਊਜ਼ੀਲੈਂਡ, ਆਸਟ੍ਰੇਲੀਆ।
ਹੂੰ ਹੂੰ ਠੀਕ ਹੈ। ਹੂੰ ਹੂੰ
ਤੇ ਹੋਪ ਸੋ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਹਾਡੇ ਕੋਲ ਵੀ ਆ ਕੇ ਤੇ ਅਸੀਂ ਦਸਤਾਰ ਦੀ ਸੇਵਾ ਨਿਭਾਈਏ ਜਲਦੀ ਜਲਦੀ।
ਜ਼ਰੂਰ ਜ਼ਰੂਰ।
ਤੇ ਸੰਗਤ ਜੀ, ਅੱਜ ਆਪ ਜੀ ਨੂੰ ਬਹੁਤ ਹੀ ਮਹਾਨ ਤੇ ਪੁਰਾਤਨ ਜਿਹੜੇ ਚੀਜ਼ਾਂ ਸੀ ਉਹਨਾਂ ਦੇ ਦਰਸ਼ਨਦਾਰੇ ਕਰਵਾਏ ਹਨ। ਉਮੀਦ ਕਰਦੇ ਹਾਂ ਅੱਜ ਦਾ ਉਪਰਾਲਾ ਆਪ ਜੀ ਨੂੰ ਚੰਗਾ ਲੱਗਾ ਹੋਊਗਾ। ਚੰਗਾ ਲੱਗਾ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਕਿਦਾਂ ਦੀ ਲੱਗੀ ਜ਼ਰੂਰ ਦੱਸਿਓ। ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।